ਜੈ ਕਬੀਰ, ਧੰਨ ਕਬੀਰ। ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਪ੍ਰਭਦਿਆਲ ਭਗਤ, ਐਕਸ ਕੌਂਸਲਰ ਜਲੰਧਰ ਤੋਂ। ਸਾਥੀਓ, ਜਿੱਦਾਂ ਮੈਂ ਅਕਸਰ ਹੀ ਤੁਹਾਨੂੰ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਹੋ ਰਹੀਆਂ ਪ੍ਰਭਾਤ ਫੇਰੀਆਂ, ਉਹਨਾਂ ਬਾਰੇ ਤੁਹਾਨੂੰ ਮੈਂ ਬੇਨਤੀ ਕਰਦਾ ਰਹਿੰਦਾ ਕਿ ਆਪਾਂ ਸਾਂਝੀਆਂ ਪ੍ਰਭਾਤ ਫੇਰੀਆਂ ਜਿਹੜੀਆਂ ਉਹਨਾਂ ਵਿੱਚ ਹਿੱਸਾ ਲਈਏ। ਅੱਜ ਮੈਂ ਉਹਦੇ ਨਾਲ ਨਾਲ ਹੀ ਤੁਹਾਨੂੰ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੇ ਨਾਮ ਤੇ ਇੱਕ ਸੌ ਵੀਹ ਫੁੱਟੀ ਰੋਡ ਉੱਤੇ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੇ ਨਾਮ ਤੇ ਭਵਨ ਜਿਹੜਾ ਬਣਵਾਇਆ ਗਿਆ ਹੈ, ਕਬੀਰ ਭਵਨ ਦੀ, ਉਹਦੀ ਜਿਹੜੀ ਹੈ ਉਹਦੇ ਬਾਰੇ ਵੀ ਮੈਂ ਤੁਹਾਨੂੰ ਆਪਣਾ ਧਿਆਨ ਜਿਹੜਾ ਉੱਧਰ ਦਿਵਾਉਣਾ ਚਾਹੁੰਦਾ ਕਿ ਉੱਥੇ ਜਿਹੜੀ ਪ੍ਰਬੰਧਕ ਕਮੇਟੀ ਹੈ ਉਹ ਆਪਣੇ ਤਰੀਕੇ ਦੇ ਨਾਲ ਉਸ ਭਵਨ ਦੀ ਜਿਹੜੀ ਹੈ ਉਹ ਸਾਫ਼ ਸਫਾਈ ਕਰਵਾ ਰਹੀ ਹੈ, ਕਿਉਂਕਿ ਮਹਾਰਾਜ ਦਾ ਜਨਮ ਦਿਹਾੜਾ ਆ ਰਿਹਾ ਹੈ। ਮੈਂ ਉਹਦੇ ਸੰਬੰਧ ਵਿੱਚ ਇਹ ਵੀ ਕਹਿਣਾ ਚਾਹੁੰਦਾ ਕਿ ਉਹ ਵੀ ਭਵਨ ਜਿਹੜਾ ਵਾ ਕਬੀਰ ਮਹਾਰਾਜ ਦੇ ਨਾਮ 'ਤੇ ਹੀ ਆ ਅਤੇ ਆਪਣਾ ਹੀ ਭਵਨ ਹੈ। ਅਤੇ ਮੇਰੀ ਸਭ ਨੂੰ ਬੇਨਤੀ ਹੈ ਕਿ ਉੱਥੇ ਜਿਹੜੀ ਪ੍ਰਬੰਧਕ ਕਮੇਟੀ ਹੈ, ਸਤਿਗੁਰੂ ਕਬੀਰ ਮੰਦਰ ਪ੍ਰਬੰਧਕ ਕਮੇਟੀ ਜਿਹੜੀ ਹੈ, ਉਹ ਆਪਣੇ ਤਰੀਕੇ ਨਾਲ ਕੰਮ ਕਰ ਰਹੀ ਹੈ ਉੱਥੇ। ਔਰ ਮੈਂ ਸਭ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਜਿੰਨੇ ਵੀ ਉੱਥੇ ਸਹਿਯੋਗ ਦੇ ਸਕਦੇ ਆ, ਸਵੇਰੇ ਉਹ ਆਪਣੀ ਸਾਫ਼ ਸਫਾਈ ਕਰਦੇ ਆ, ਉਹਨਾਂ ਨਾਲ ਵੀ ਸਹਿਯੋਗ ਕੀਤਾ ਜਾਵੇ। ਔਰ ਕਿਉਂਕਿ ਉਹਦੀ ਚਾਰ ਦੀਵਾਰੀ ਜਿਹੜੀ ਹੈ, ਭਵਨ ਬਣ ਕੇ ਤਿਆਰ ਹੋ ਗਿਆ, ਬਹੁਤ ਅੱਛਾ ਭਵਨ ਬਣਿਆ। ਸਰਕਾਰ ਦਾ ਧੰਨਵਾਦੀ ਹਾਂ ਅਸੀਂ ਕਿ ਜਿਨ੍ਹਾਂ ਨੇ ਉਸ ਉਸ ਮੰਦਰ ਵਿੱਚ ਕਾਂਗਰਸ ਪਾਰਟੀ ਵੱਲੋਂ ਉਸ ਮੰਦਰ ਵਾਸਤੇ ਪੈਸੇ ਦਿੱਤੇ ਗਏ। ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਜਿਹੜੀ ਹੈ ਉਹਨਾਂ ਵੀ ਉਸ ਵਿੱਚ ਪੂਰਾ ਸਹਿਯੋਗ ਦੇ ਕੇ ਉਹਨਾਂ ਨੂੰ ਬਣਵਾਇਆ। ਮੇਰੀ ਬੇਨਤੀ ਹੈ, ਸਾਡੇ ਬਹੁਤ ਸਤਿਕਾਰਯੋਗ ਜਿਹੜੇ ਆ ਸਾਡੇ ਕੈਬਨਿਟ ਮਿਨਿਸਟਰ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼੍ਰੀ ਮਹਿੰਦਰ ਭਗਤ ਜੀ, ਉਹਨਾਂ ਦਾ ਬਹੁਤ ਸਹਿਯੋਗ ਹੈ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਕਿਉਂਕਿ ਸਾਡੇ ਬਹੁਤ ਸਤਿਕਾਰਯੋਗ ਸਾਡੇ ਬਾਊ ਜੀ ਭਗਤ ਚੁਨੀ ਲਾਲ ਜੀ, ਉਹਨਾਂ ਦਾ ਭਗਤ ਬਰਾਦਰੀ ਦੇ ਵਿੱਚ ਭਗਤਾਂ ਨੂੰ ਉੱਪਰ ਚੁੱਕਣ ਵਿੱਚ ਬਹੁਤ ਵੱਡਾ ਸਹਿਯੋਗ ਰਿਹਾ ਵਾ। ਔਰ ਉਹਨਾਂ ਦੇ ਪਰਿਵਾਰ ਜਿਹੜਾ ਵਾ ਹਮੇਸ਼ਾ ਬਰਾਦਰੀ ਨਾਲ ਹਮੇਸ਼ਾ ਖੜ੍ਹਦਾ ਰਿਹਾ ਔਰ ਬਰਾਦਰੀ ਵੀ ਜਿਹੜੀ ਹੈ ਉਹਨਾਂ ਨੂੰ ਹਮੇਸ਼ਾ ਉਹਨਾਂ ਨਾਲ ਖੜ੍ਹ ਕੇ ਉਹਨਾਂ ਨੂੰ ਹਰ ਮੌਕੇ 'ਤੇ ਹਰ ਮੁਕਾਮ 'ਤੇ ਉਹਨਾਂ ਨੂੰ ਪਹੁੰਚਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਅਤੇ ਮੇਰੀ ਬਹੁਤ ਸਤਿਕਾਰਯੋਗ ਮਹਿੰਦਰ ਭਗਤ ਜੀ, ਕੈਬਨਿਟ ਮਿਨਿਸਟਰ ਪੰਜਾਬ, ਉਹਨਾਂ ਨੂੰ ਵੀ ਇੱਕ ਬੇਨਤੀ ਹੈ ਕਿ ਜਿਸ ਤਰ੍ਹਾਂ ਪਹਿਲਾਂ ਸਹਿਯੋਗ ਦੇ ਰਹੇ ਆ ਮੰਦਰ ਨੂੰ ਵੀ, ਔਰ ਭਵਨ ਨੂੰ ਵੀ ਦੇ ਰਹੇ ਆ ਸਹਿਯੋਗ। ਇਸੇ ਤਰ੍ਹਾਂ ਉਹਨਾਂ ਦੀ ਜਿਹੜੀ ਦੀਵਾਰ ਹੈ, ਉਹ ਕੱਚੀ ਦੀਵਾਰ ਹੈ, ਉਹ ਟੀਨਾਂ ਵਗੈਰਾ ਦੀ ਆ, ਉਹ ਜਦੋਂ ਮਰਜ਼ੀ ਡਿੱਗ ਜਾਂਦੀ, ਟੁੱਟ ਜਾਂਦੀ ਹੈ। ਉਹਦੇ ਵਾਸਤੇ ਭਗਤ ਜੀ ਨੇ ਕਿਹਾ ਸੀਗਾ ਵੀ ਦੋ ਆਪਣਾ ਮੈਂ ਦਸ ਕੁ ਲੱਖ ਰੁਪਈਆ ਉਹਦੇ ਵਾਸਤੇ ਆਪਾਂ ਦੇ ਰਹੇ ਹਾਂ। ਮੇਰੀ ਬੇਨਤੀ ਹੈ ਕਿ ਆਪਾਂ ਜਲਦੀ ਉਹਨਾਂ ਨੂੰ ਰਿਲੀਜ਼ ਕਰਾਇਆ ਜਾਵੇ, ਤਾਂ ਜੋ ਜਿਹੜੀ ਉਹਦੀ ਚਾਰ ਦੀਵਾਰੀ ਹੈ ਉਹਨੂੰ ਵਧੀਆ ਤਰੀਕੇ ਨਾਲ ਬਣਾ ਕੇ ਚਾਰ ਦੀਵਾਰੀ ਬਣਾਈ ਜਾਵੇ, ਤਾਂ ਕਿ ਜਿਹੜੀ ਅੰਦਰਲੀ ਮੇਨਟੇਨੈਂਸ ਜਿਹੜੀ ਆ ਉਹ ਆਪਾਂ ਤਰੀਕੇ ਨਾਲ ਕਰਾ ਲਈ ਜਾਵੇ। ਉਹ ਮੇਰੀ ਸਾਰੀ ਸਮੁੱਚੀ ਮੇਘ ਭਗਤ ਬਰਾਦਰੀ ਨੂੰ ਵੀ ਇਹ ਬੇਨਤੀ ਹੈ ਕਿ ਆਪਾਂ ਜਿਹੜਾ ਭਵਨ ਬਣਿਆ ਬੜਾ ਅੱਛਾ ਬਣਿਆ, ਉਹਨੂੰ ਮੇਨਟੇਨ ਕਰਨ ਵਾਸਤੇ ਵੀ ਆਪਾਂ ਪੂਰਾ ਸਹਿਯੋਗ ਦਈਏ, ਤਾਂ ਜੋ ਜਿਹੜੀ ਜਿਹੜੀ ਚੀਜ਼ ਬਣ ਜਾਂਦੀ ਉਹਨੂੰ ਆਪਾਂ ਥੋੜ੍ਹਾ ਸਿਸਟਮ ਬਣਾ ਕੇ ਰੱਖੀਏ। ਇੰਨੀ ਬੇਨਤੀ ਕਰਦਾ ਕਰਦਾ ਕਿ ਆਪਾਂ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਆ ਰਿਹਾ ਵਾ ਗਿਆਰਾਂ ਜੂਨ ਨੂੰ, ਉਹਦੇ ਸੰਬੰਧ ਵਿੱਚ ਜਿੱਥੇ ਜਿੱਥੇ ਵੀ ਆਪਣੀ ਕੋਈ ਡਿਊਟੀ ਲੱਗਦੀ ਹੈ, ਜਿੱਥੇ ਜਿੱਥੇ ਵੀ ਆਪਾਂ ਕੋਈ ਸਹਿਯੋਗ ਦੇ ਸਕਦੇ ਹਾਂ, ਆਪਣਾ ਭਵਨ ਵਿੱਚ ਵੀ ਔਰ ਮੁੱਖ ਮੰਦਿਰ ਵਿੱਚ, ਬਾਕੀ ਮੰਦਰਾਂ ਵਿੱਚ ਵੀ ਆਪਾਂ ਇੱਦਾਂ ਕਰਕੇ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਜਿਹੜਾ ਬਹੁਤ ਹੀ ਉੱਚੇ ਲੈਵਲ 'ਤੇ ਮਨਾਇਆ ਜਾਵੇ। ਇੰਨੀ ਬੇਨਤੀ ਕਰਦਾ ਹਾਂ ਤੁਹਾਨੂੰ ਦੁਬਾਰਾ ਫਿਰ ਸਾਰਿਆਂ ਨੂੰ ਜੈ ਕਬੀਰ, ਧੰਨ ਕਬੀਰ ਜੀ।